ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਹੋਮ ਕਿਚਨ ਦੇ ਵਿੱਚ। ਅੱਜ ਦੀ ਰੈਸਪੀ ਹੈ ਆਲੂ ਮਟਰ ਦੀ ਮਸਾਲੇਦਾਰ ਸਬਜ਼ੀ। ਇਸ ਸਬਜ਼ੀ ਨੂੰ ਤੁਸੀਂ ਇੱਕ ਵਾਰ ਬਣਾ ਕੇ ਖਾਓਗੇ ਤਾਂ ਹਰ ਵਾਰ ਤੁਸੀਂ ਇਸੇ ਤਰੀਕੇ ਨਾਲ ਹੀ ਬਣਾਓਗੇ। ਅੱਜ ਮੈਂ ਬਹੁਤ ਹੀ ਸਪੈਸ਼ਲ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਅੱਜ ਅਸੀਂ ਆਲੂ ਮਟਰ ਨੂੰ ਬਹੁਤ ਹੀ ਯੂਨੀਕ ਮੈਥਡ ਦੇ ਨਾਲ ਹੀ ਬਣਾਵਾਂਗੇ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਇਸ ਰੈਸਪੀ ਨੂੰ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਪੰਜਾਬੀ ਹੋਮ ਕਿਚਨ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਚਲੋ ਅੱਜ ਦੀ ਇਸ ਮਜ਼ੇਦਾਰ ਆਲੂ ਮਟਰ ਦੀ ਸੁੱਕੀ ਸਬਜ਼ੀ ਦੀ ਰੈਸਪੀ ਸਟਾਰਟ ਕਰਦੇ ਹਾਂ। ਆਲੂ ਮਟਰ ਦੀ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ 3 ਆਲੂ ਕੱਟ ਲਏ ਹਨ, ਇਹਨਾਂ ਨੂੰ ਧੋ ਲਿਆ ਹੈ ਤੇ ਇੱਕ ਕੌਲੀ ਮਟਰ ਲਈ ਹੈ, ਇਹਨਾਂ ਨੂੰ ਵੀ ਅਸੀਂ ਧੋ ਕੇ ਰੱਖ ਲਿਆ ਹੈ। ਇੱਥੇ ਮੈਂ ਚੌਪਡ ਕੀਤੇ ਹੋਏ ਪਿਆਜ਼, ਟਮਾਟਰ, ਅਦਰਕ, ਲਸਣ ਤੇ ਹਰੀ ਮਿਰਚ ਲਈ ਹੈ। ਹੁਣ ਅਸੀਂ ਇੱਕ ਕੜਾਹੀ ਨੂੰ ਗੈਸ ਤੇ ਰੱਖਾਂਗੇ ਤੇ ਉਹਦੇ ਵਿੱਚ ਸਰ੍ਹੋਂ ਦੇ ਤੇਲ ਦੀ ਇੱਕ ਕੜਛੀ ਪਾਵਾਂਗੇ। ਜਦੋਂ ਤੇਲ ਹਲਕਾ ਗਰਮ ਹੋ ਜਾਵੇ ਤਾਂ ਉਹਦੇ ਵਿੱਚ ਜੀਰਾ ਅਤੇ ਸੁੱਕਾ ਧਨੀਆ ਅਸੀਂ ਪਾ ਦਾਂਗੇ। ਡਰਾਈ ਇਨਗਰੀਡੀਐਂਟ ਰੋਸਟ ਹੋ ਜਾਣ ਤਾਂ ਇਹਦੇ ਵਿੱਚ ਅਸੀਂ ਕੱਟਿਆ ਹੋਇਆ ਲਸਣ ਪਾ ਦਾਂਗੇ ਅਤੇ ਨਾਲ ਹੀ ਕੱਟੇ ਹੋਏ ਅਦਰਕ ਨੂੰ ਵੀ ਪਾ ਕੇ ਮਿਕਸ ਕਰ ਲਾਂਗੇ। ਇੱਥੇ ਗੈਸ ਦਾ ਫਲੇਮ ਅਸੀਂ ਲੋ ਮੀਡੀਅਮ ਹੀ ਰੱਖਣਾ ਹੈ। ਜਦੋਂ ਇਹ ਗੋਲਡਨ ਬਰਾਊਨ ਹੋ ਜਾਵੇ ਤਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਅਤੇ ਹਰੀ ਮਿਰਚ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਇਸ ਸਟੇਜ ਤੇ ਗੈਸ ਦਾ ਫਲੇਮ ਅਸੀਂ ਲੋ ਮੀਡੀਅਮ ਹੀ ਰੱਖਣਾ ਹੈ। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਅਸੀਂ ਪਕਾ ਲਾਂਗੇ। ਜਦੋਂ ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਜਾਣ ਤਾਂ ਉਹਦੇ ਵਿੱਚ ਅਸੀਂ ਕੱਟਿਆ ਹੋਇਆ ਟਮਾਟਰ ਵੀ ਪਾ ਦਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਟਮਾਟਰ ਨੂੰ ਸੌਫਟ ਹੋਣ ਤੱਕ, ਜਦੋਂ ਟਮਾਟਰ ਸਾਡਾ ਬਿਲਕੁਲ ਸੌਫਟ ਹੋ ਜਾਵੇ ਉਦੋਂ ਤੱਕ ਅਸੀਂ ਇਹਨੂੰ ਕੁੱਕ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਇਹਨੂੰ ਹਿਲਾਉਂਦੇ ਰਹਾਂਗੇ। ਜਦੋਂ ਟਮਾਟਰ ਹਲਕਾ ਜਿਹਾ ਪੱਕ ਜਾਵੇ ਤਾਂ ਇਹਦੇ ਵਿੱਚ ਅਸੀਂ ਮਸਾਲੇ ਐਡ ਕਰਾਂਗੇ। ਹੁਣ ਇੱਥੇ ਅਸੀਂ ਸਵਾਦ ਅਨੁਸਾਰ ਨਮਕ ਪਾ ਦਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਿਉਂਕਿ ਅਸੀਂ ਇੱਥੇ ਹਰੀ ਮਿਰਚ ਪਹਿਲਾਂ ਹੀ ਪਾ ਚੁੱਕੇ ਹਾਂ। ਤੇ ਹੁਣ ਇੱਥੇ ਅੱਧਾ ਚਮਚ ਦੇਗੀ ਲਾਲ ਮਿਰਚ ਪਾਵਾਂਗੇ, ਇਸ ਦੇ ਨਾਲ ਸਾਡੀ ਸਬਜ਼ੀ ਦਾ ਕਲਰ ਬਹੁਤ ਵਧੀਆ ਆਏਗਾ। ਤੇ ਅੱਧਾ ਚਮਚ ਹਲਦੀ ਪਾਵਾਂਗੇ ਤੇ ਅੱਧਾ ਚਮਚ ਅਸੀਂ ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਮਿਕਸ ਕਰਦੇ ਰਹਿਣਾ ਹੈ ਤਾਂ ਜੋ ਮਸਾਲੇ ਆ ਜਿਹੜੇ ਨੀਚੇ ਨਾ ਲੱਗਣ। ਹੁਣ ਅਸੀਂ ਇਹਦੇ ਵਿੱਚ ਇੱਕ ਖਾਸ ਇਨਗਰੀਡੀਐਂਟ ਪਾਵਾਂਗੇ, ਉਹ ਹੈ ਫਰੈਸ਼ ਮਲਾਈ। ਇਸ ਦੇ ਨਾਲ ਸਾਡੀ ਸਬਜ਼ੀ ਦਾ ਟੈਕਸਚਰ ਬਹੁਤ ਵਧੀਆ ਆਏਗਾ ਤੇ ਇਸ ਦੇ ਨਾਲ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਏਗਾ। ਹੁਣ ਮੈਂ ਇਹਦੇ ਵਿੱਚ 2 ਤੋਂ 3 ਚਮਚ ਫਰੈਸ਼ ਮਲਾਈ ਦੇ ਪਾਏ ਹਨ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਇਹਨੂੰ ਅਸੀਂ ਲਗਾਤਾਰ ਹਿਲਾਉਂਦੇ ਹੋਏ 2 ਤੋਂ 3 ਮਿੰਟ ਤੱਕ ਇਹਨੂੰ ਪਕਾਉਣਾ ਹੈ। ਜਦ ਤੱਕ ਮਲਾਈ ਘਿਓ ਰਿਲੀਜ਼ ਨਾ ਕਰ ਦੇਵੇ, ਉਦੋਂ ਤੱਕ ਅਸੀਂ ਇਹਨੂੰ ਲੋ ਮੀਡੀਅਮ ਫਲੇਮ ਤੇ ਹੀ ਪਕਾਉਂਦੇ ਰਹਿਣਾ ਹੈ। ਤੁਸੀਂ ਦੇਖੋਗੇ ਕਿ ਮਲਾਈ ਨੇ ਘਿਓ ਛੱਡ ਦਿੱਤਾ ਹੈ। ਹੁਣ ਅਸੀਂ ਇਹਨੂੰ 2 ਮਿੰਟ ਤੱਕ ਹੋਰ ਪਕਾਵਾਂਗੇ। 2 ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਇਹਦੇ ਵਿੱਚ ਕੱਟੇ ਹੋਏ ਆਲੂ ਅਤੇ ਮਟਰ ਪਾ ਦਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਨੂੰ ਚਾਰੇ ਪਾਸੇ ਹਿਲਾਉਂਦੇ ਹੋਏ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਮਸਾਲਾ ਸਬਜ਼ੀ ਦੇ ਨਾਲ ਆਲੂ ਮਟਰਾਂ ਦੇ ਨਾਲ ਚੰਗੀ ਤਰ੍ਹਾਂ ਕੋਟ ਹੋ ਜਾਵੇ ਅਤੇ ਸਬਜ਼ੀ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਇਸ ਤਰੀਕੇ ਨੂੰ ਲਗਾਤਾਰ ਹਿਲਾਉਂਦੇ ਹੋਏ ਅਸੀਂ ਮਸਾਲੇ ਨੂੰ ਆਲੂ ਤੇ ਮਟਰਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਸਬਜ਼ੀ ਜ਼ਰੂਰ ਬਣਾ ਕੇ ਦੇਖਣਾ। ਤੁਸੀਂ ਹਰ ਵਾਰ ਇਸੇ ਤਰੀਕੇ ਨਾਲ ਹੀ ਸਬਜ਼ੀ ਬਣਾਓਗੇ ਤੇ ਇਹ ਸਬਜ਼ੀ ਖਾਣ ਵਿੱਚ ਬਹੁਤ ਟੇਸਟੀ ਹੁੰਦੀ ਹੈ। ਹੁਣ ਅਸੀਂ ਇਹਨੂੰ ਢੱਕ ਕੇ 5 ਤੋਂ 7 ਮਿੰਟ ਤੱਕ ਲੋ ਫਲੇਮ ਤੇ ਹੀ ਪਕਾਵਾਂਗੇ। 5 ਮਿੰਟ ਬਾਅਦ ਅਸੀਂ ਸਬਜ਼ੀ ਨੂੰ ਚੈੱਕ ਕਰਾਂਗੇ ਤੇ ਉਹਦੇ ਵਿੱਚ ਕੜਛੀ ਨੂੰ ਇੱਕ ਵਾਰੀ ਫੇਰ ਦਾਂਗੇ ਤਾਂ ਜੋ ਇਹ ਸਬਜ਼ੀ ਸਾਡੀ ਥੱਲੇ ਨਾ ਲੱਗੇ ਅਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਵਿੱਚ ਵਿੱਚ ਦੀ ਸਬਜ਼ੀ ਵਿੱਚ ਕੜਛੀ ਫੇਰਨ ਦੇ ਨਾਲ ਸਬਜ਼ੀ ਸਾਡੀ ਥੱਲੇ ਨਹੀਂ ਲੱਗਦੀ ਤੇ ਬਹੁਤ ਵਧੀਆ ਬਣਦੀ ਹੈ। ਸਬਜ਼ੀ ਹਜੇ ਬਣ ਕੇ ਤਿਆਰ ਨਹੀਂ ਹੋਈ, ਅਸੀਂ ਇਸ ਨੂੰ 5 ਮਿੰਟ ਲਈ ਹੋਰ ਪਕਾਵਾਂਗੇ। ਇੱਕ ਵਾਰ ਸਬਜ਼ੀ ਨੂੰ ਹਿਲਾ ਦਾਂਗੇ ਤੇ ਇਸ ਨੂੰ ਢੱਕ ਕੇ 5 ਮਿੰਟ ਲਈ ਪਕਾ ਦਾਂਗੇ। 5 ਮਿੰਟ ਬਾਅਦ ਅਸੀਂ ਚੈੱਕ ਕਰਾਂਗੇ, ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਦੇਖੋ ਸਬਜ਼ੀ ਦਾ ਟੈਕਸਚਰ ਕਿੰਨਾ ਵਧੀਆ ਆਇਆ ਹੈ ਤੇ ਦੇਖਣ ਨੂੰ ਇੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਤਾਂ ਟੇਸਟੀ ਹੋਏਗੀ ਹੀ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਹੁਣ ਅਸੀਂ ਇਸ ਨੂੰ ਗਰਮਾ ਗਰਮ ਸਰਵ ਕਰਦੇ ਹਾਂ। ਤਿਆਰ ਹੈ ਸਾਡੀ ਆਲੂ ਮਟਰ ਦੀ ਸੁੱਕੀ ਮਸਾਲੇਦਾਰ ਸਬਜ਼ੀ। ਇਹਦੇ ਉੱਪਰ ਮੈਂ ਗਰਮ ਮਸਾਲਾ ਪਾ ਦਾਂਗੀ। ਤੁਸੀਂ ਚਾਹੋ ਤਾਂ ਇਹਨੂੰ ਧਨੀਏ ਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ। ਤੁਹਾਨੂੰ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।